ਟਰੈਕਟਰ ਇਕੱਲਾ ਹੀ ਜ਼ੋਰ ਮਾਰੀ ਜਾਂਦਾ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde Aala। ਅੱਜ ਤੁਹਾਨੂੰ ਟਰਾਲੀ ਦਿਖਾਉਣੀ ਹੈ ਮਿੱਤਰੋ। ਟਰਾਲੀ ਨੂੰ ਪੀਟੀਓ ਸਾਫਟ ਲਾਤੀ, ਠੀਕ ਹੈ ਜੀ, ਤੇ ਹਵਾ ਵਾਲੀਆਂ ਬ੍ਰੇਕਾਂ ਲਾਤੀਆਂ। ਆ ਹਵਾ ਭਰੀ ਜਾਂਦੀ ਆ, ਉਹ ਹਵਾ ਵਾਲੀ ਉਧਰ ਟੈਂਕੀ ਆ, ਮੈਂ ਤੁਹਾਨੂੰ ਉੱਧਰ ਜਾ ਕੇ ਦਿਖਾਉਣਾ। ਤੇ ਆਹ ਹੈਗੇ ਬ੍ਰੇਕ, ਬ੍ਰੇਕ ਹੈ ਨਾ ਜੀ। ਇਹ ਕਿਵੇਂ ਕੰਮ ਕਰਦੇ ਆ? ਇਹ ਕਿਵੇਂ ਕੰਮ ਕਰਦੇ ਆ?
हैंड ब्रेक है ये।
ਹੈਂਡ ਬ੍ਰੇਕ ਹੈ। ਤੇ ਥੱਲੇ ਜੀ ਪੂਰਾ ਸਖਤ ਜਿਹੜਾ ਟਰੱਕ ਵਾਲਾ ਹਿੱਸਾ ਲੱਗਿਆ ਹੋਇਆ। ਉਹ ਦੇਖੋ ਸਾਹਮਣੇ ਟਿਊਬ,
ऑटोमेटिक लॉक है ये, ऑटोमेटिक लॉक है।
ਆਟੋਮੈਟਿਕ ਲੌਕ ਹੈ।
हाँ, ये ट्रॉली उठेगी ऑटोमेटिक ही खुलेगा, ऑटोमेटिक ही बंद होगा।
ਕਿੱਦਾਂ ਕੰਮ ਕਰਦੇ ਆ ਇਹ? ਓਕੇ, ਜਦੋਂ ਟਰਾਲੀ ਉਠੂ ਆਪ ਹੀ ਖੁੱਲ ਜਾਣਾ।
ड्राइवर को आप ही खुल जाना, आप ही लग जाना, ड्राइवर को उतरने की जरूरत नहीं।
ਠੀਕ ਹੈ, ਠੀਕ ਹੈ, ਡਰਾਈਵਰ ਨੂੰ ਉਤਰਨ ਦੀ ਲੋੜ ਨਹੀਂ ਜੀ, ਆਪ ਹੀ ਜਦੋਂ ਟਰਾਲੀ ਉਲਰੂਗੀ ਇਹਨੇ ਖੁੱਲ ਜਾਣਾ। ਤੇ ਇਹ ਟਰਾਲੇ ਦਾ ਹਿੱਸਾ, ਟਰਾਲੇ ਦਾ,
हाँ, ट्राले दा, टाटा दा, टाटा गड्डी दा।
ਟਾਟਾ ਦੇ ਟਰਾਲੇ। ਤੇ ਟਰੈਕਟਰ ਦੇ ਜਿੰਨੇ ਮਰਜ਼ੀ ਤੁਸੀਂ ਬ੍ਰੇਕ ਲਾ ਲਓ, ਇਹਦੇ ਪੀਟੀਓ ਦੇ ਜ਼ੋਰ ਤੇ ਆਹ ਹਵਾ ਵਾਲੀ ਟੈਂਕੀ ਲਾਤੀ, ਪ੍ਰੈਸ਼ਰ ਬ੍ਰੇਕ ਹੈ ਜੀ। ਤੇ ਆਹ ਹਵਾ ਭਰਨ ਵਾਲਾ ਸਾਰਾ ਸਿਸਟਮ ਲਾਤਾ। ਤੇ ਇੱਥੇ ਗੇਅਰ ਹੈ। ਇਹ ਗੇਅਰ ਕਿਵੇਂ ਕੰਮ ਕਰਦਾ ਜੀ? ਗੇਅਰ ਕਿਵੇਂ ਕੰਮ ਕਰਦਾ? ਗੇਅਰ
गेयर से ही चलती है ना ट्रॉली ये। हाँ, आगे भी काम करे।
ਕਿੱਥੋਂ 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 ਕਰਨਾ ਪੜੇਗਾ? ਇੱਥੋਂ, ਇੱਥੋਂ।
हाँ, वो लीवर है इसका।
ਅੱਛਾ, ਉਹ ਲੀਵਰ ਹੈ। ਤੇ ਦਿਖਾਇਓ ਬ੍ਰੇਕ ਮਾਰ ਕੇ।
हाँ, रुको।
ਆਹ ਦੇਖੋ ਜੀ, ਟਰੈਕਟਰ ਦੇ
लो जी, ब्रेक लगा कर दिखाएंगे आपको अब, एयर वाले जो ब्रेक है ना, वो लगा कर दिखाएंगे।
ਬ੍ਰੇਕ ਲਾ ਕੇ ਤੁਹਾਨੂੰ ਦਿਖਾਉਣਗੇ। ਪ੍ਰੈਸ਼ਰ ਬ੍ਰੇਕ ਲਾ ਦੇ ਟਰਾਲੀ ਨੂੰ। ਆ ਦੇ ਬ੍ਰੇਕ ਲਾ ਤੇ ਪੱਕੇ, ਟਰੈਕਟਰ ਤੋਂ ਡਰਾਈਵਰ ਥੱਲੇ ਉਤਰ ਗਿਆ। ਦੇਖੋ, ਟਰੈਕਟਰ ਆਪ ਜ਼ੋਰ ਮਾਰ ਰਿਹਾ ਹੈ ਤੇ ਟਰਾਲੀ ਇੰਚ ਨਹੀਂ ਹਿੱਲ ਰਹੀ, ਇੱਕ ਇੰਚ ਵੀ। ਹਾਂ, ਇੰਨੇ ਭੈੜੇ ਬ੍ਰੇਕ ਲਾਏ ਆ, ਜਿੰਨੀ ਮਰਜ਼ੀ ਭਰੀ ਹੋਵੇ, ਜਿੰਨੀ ਮਰਜ਼ੀ ਢਲਾਣ ਹੋਵੇ। ਆਹ ਦੇਖੋ, ਟਰੈਕਟਰ ਇਕੱਲਾ ਹੀ ਜ਼ੋਰ ਮਾਰੀ ਜਾਂਦਾ। ਦੇਖੋ, ਟਰੈਕਟਰ ਇਕੱਲਾ ਹੀ ਜ਼ੋਰ ਮਾਰੀ ਜਾਂਦਾ ਹੈ। ਪਾਵਰ ਪੰਪ ਡਬਲ ਹੈ?
हाँ, डबल पंप है।
ਡਬਲ ਪੰਪ ਹੈ, ਹਾਂਜੀ। ਆ ਆਪਣਾ ਐਡਰੈਸ ਕੀ, ਐਡਰੈਸ ਕੀ ਆ?
ये खनौरी रोड, नरवाना, जींद डिस्ट्रिक्ट में, जमींदार दनौदा शॉप का नाम है नरवाना।
ਜੀਂਦ ਕੇ। ਹਾਂ, ਇਹ ਪਿੰਡ ਕਿਹੜਾ? ਪਿੰਡ ਕਿਹੜਾ, ਗਾਉਂ ਕਿਹੜਾ? ਨਰਵਾਣਾ, ਨਰਵਾਣਾ ਗਾਉਂ ਆ ਜੀ। ਇਹ ਨੰਬਰ ਚੱਲੀ ਜਾਂਦਾ, ਜੇ ਤੁਸੀਂ ਲੈਣੀ ਆ ਟਰਾਲੀ, ਤੁਸੀਂ ਕਿਸੇ ਵੀ ਕੰਮ ਵਾਸਤੇ ਇਹਨੂੰ ਵਰਤ ਸਕਦੇ ਹੋ। ਆ ਪੂਰੇ ਇੰਡੀਆ ਦੇ ਵਿੱਚ ਇਹਨਾਂ ਦੀਆਂ ਟਰਾਲੀਆਂ ਜਾਂਦੀਆਂ ਨੇ। ਤੇ ਮੈਂ ਤੁਹਾਨੂੰ ਇਹਨਾਂ ਦਾ ਨੰਬਰ ਆ ਦੇਖੋ,
माल इन ब्रेकों का।
ਮਿੱਟੀ ਪੱਟਤੀ ਟਰੈਕਟਰ ਨੇ ਕਿੰਨੀ ਕਿੰਨੀ ਦੇਖੋ, ਪਰ ਟਰਾਲੀ ਨਹੀਂ ਇੰਚ ਹਿੱਲੀ। ਤੇ ਤੁਹਾਨੂੰ ਇਹਨਾਂ ਦਾ ਐਡਰੈਸ ਨੰਬਰ ਸਾਰਾ ਇਹ ਹੈ ਜੀ, ਆ ਤੁਸੀਂ ਦੇਖ ਰਹੇ ਹੋ ਨੰਬਰ। ਦੇਖੋ ਕੱਲੇ ਟਰੈਕਟਰ ਨੇ ਆ ਪੱਟਤੀ ਮਿੱਟੀ ਇੰਨੀ, ਤੇ ਟਰਾਲੀ ਇੰਚ ਨਹੀਂ ਹਿੱਲੀ। ਵੀਰੇ ਟਰੈਕਟਰ ਦੇ ਬ੍ਰੇਕ ਲਾ ਕੇ ਪਿੱਛੋਂ ਇੱਕ ਚਲਾ, ਟਰੈਕਟਰ ਦੇ ਬ੍ਰੇਕ ਛੋੜ ਕੇ ਪਿੱਛੋਂ ਪੀਟੀਓ ਚਲਾਇਆ ਆ, ਬਸ ਹੋ ਗਈ। ਜਿਹੜਾ ਘੋੜਿਆਂ ਦੇ ਲੱਗਿਆ ਹੁੰਦਾ ਉਹ ਸਿਸਟਮ ਆ ਸਾਰਾ।
बस रोक दो। चल एक गेयर लगा, गेयर ये ये अब गेयर लगेगा पीटीओ वाला,
ਗੇਅਰ ਲਗਾ ਦੇ, ਲਗਾ ਦੇ ਗੇਅਰ, ਪੀਟੀਓ ਵਾਲਾ ਗੇਅਰ ਲੱਗੇਗਾ, ਟਰੈਕਟਰ ਨੂੰ ਰੋਕਿਆ ਜਾਊਗਾ।
लग गया ये गेयर लगा दिया, ये पता नहीं उठ जाएगा तो।
ਥੋੜੀ ਸੀ ਅੱਗੇ ਕਰ ਲਓ, ਇੱਥੋਂ ਜਗ੍ਹਾ ਤੋਂ ਅੱਗੇ ਕਰ ਲਓ। ਆ ਲਓ ਜੀ, ਹੁਣ ਟਰੈਕਟਰ ਦੇ ਬ੍ਰੇਕ ਲਾ ਦੇ, ਟਰੈਕਟਰ ਦੇ ਬ੍ਰੇਕ ਲਾ ਤੇ। ਆਹ ਦੇਖੋ ਜੀ, ਟਰੈਕਟਰ ਦੇ ਬ੍ਰੇਕ ਲਾ ਤੇ ਤੇ ਟਰਾਲੀ ਪੀਟੀਓ ਨਾਲ ਧੱਕੀ ਤੁਰੀ ਜਾਂਦੀ ਹੈ। ਲੈ ਟਰੈਕਟਰ ਨੂੰ ਦੇਖੋ, ਟਰਾਲੀ ਪੀਟੀਓ ਦੇ ਜ਼ੋਰ ਨਾਲ ਟਰੈਕਟਰ ਨੂੰ ਧੱਕੀ ਜਾਂਦੀ ਆ। ਇੰਨੀ ਪਾਵਰ ਬਣ ਜਾਂਦੀ, ਜਿੱਥੋਂ ਮਰਜ਼ੀ ਜਿੱਡੇ ਮਰਜ਼ੀ ਖੱਡੇ ਹੋਣ ਉੱਥੋਂ ਤੁਸੀਂ ਇਹਨੂੰ ਕੱਢ ਸਕਦੇ ਹੋ।
आगे सीधा करना, सीधा करके ब्रेक लगा देना, सीधा करके।
ਸਿੱਧਾ ਕਰ ਲਾ, ਸਿੱਧਾ ਕਰਕੇ ਦੇਖੋ ਪੀਟੀਓ ਦੀ ਪਾਵਰ, ਜਿੱਥੋਂ ਮਰਜ਼ੀ ਤੁਸੀਂ ਟਰਾਲੀ ਕੱਢ ਸਕਦੇ ਹੋ, ਜਿੰਨੀ ਮਰਜ਼ੀ ਭਰੀ ਹੋਵੇ, ਜਿੰਨੀ ਮਰਜ਼ੀ ਉੱਚੀ ਚੜਾ ਸਕਦੇ ਹੋ, ਜਿੰਨੀ ਮਰਜ਼ੀ ਤੁਸੀਂ ਨੀਵੀਂ ਤਾਰ ਸਕਦੇ ਹੋ ਬ੍ਰੇਕਾਂ ਦੇ ਹਿਸਾਬ ਦੇ ਨਾਲ। ਐ ਨਹੀਂ ਵੀ ਟਰਾਲੀ ਇੰਚ ਹਿੱਲ ਜੂਗੀ। ਲਾ ਦੇ ਬ੍ਰੇਕ, ਟਰੈਕਟਰ ਤੇ ਬ੍ਰੇਕ ਲਾ ਦੇ, ਬ੍ਰੇਕ ਲਾ ਦੇ, ਟਰੈਕਟਰ ਤੇ ਬ੍ਰੇਕ ਲਾ ਤੇ। ਦੇਖੋ ਇਹ ਇੱਕ ਘੋੜਾ ਟਰਾਲਾ ਹੀ ਬਣ ਗਿਆ ਹਿਸਾਬ ਨਾਲ। ਦੇਖੋ ਟਰੈਕਟਰ ਨੂੰ ਧੱਕੀ ਤੁਰੀ ਜਾਂਦੀ ਹੈ ਪੀਟੀਓ ਦੇ ਜ਼ੋਰ ਨਾਲ। ਸਾਰਾ ਸਿਸਟਮ ਘੋੜੇ ਟਰਾਲੇ ਵਾਲੀ, ਉਹੀ ਬ੍ਰੇਕ, ਉਹੀ ਪੀਟੀਓ, ਉਹੀ ਹਿੱਸਾ, ਉਹੀ ਟਾਇਰ। ਦੇਖੋ ਪੀਟੀਓ ਦੀ ਇੰਨੀ ਤਾਕਤ ਬਣ ਜਾਂਦੀ ਹੈ, ਐਵੇਂ ਨਹੀਂ ਘੋੜੇ ਇੰਨੇ ਇੰਨੇ ਵਜਨ ਲੈ ਜਾਂਦੇ, ਘੋੜੇ ਇੰਨਾ ਇੰਨਾ ਵਜਨ ਐਵੇਂ ਨਹੀਂ ਲੈ ਜਾਂਦੇ, ਪੀਟੀਓ ਦੀ ਪਾਵਰ ਬਹੁਤ ਜ਼ਿਆਦਾ ਬਣ ਜਾਂਦੀ ਹੈ ਜੀ। ਤੇ ਲਓ ਵੀ ਮਿੱਤਰੋ, ਜਿਹਨੂੰ ਜਿਹਨੂੰ ਇਹ ਗੱਲਬਾਤ ਚੰਗੀ ਲੱਗੀ, ਨਵੀਂ ਕਾਢ, ਸ਼ੇਅਰ ਜ਼ਰੂਰ ਕਰ ਦਿਓ। ਆਹ ਗੇਅਰ ਹੈ, ਹੁਣ ਗੇਅਰ ਕੱਢ ਰਿਹਾ ਕਿ ਲਾ ਰਿਹਾ ਹੈ?
अच्छा बैक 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 गियर लगेगा भाई, बैक गियर, बैक गियर भाई, भाई बैक गियर
ਬੈਕ ਗੇਅਰ ਲੱਗੇ। ਅਰੇ ਭਾਈ, ਅਰੇ ਭਾਈ ਬੈਕ ਗੇਅਰ ਲਗਾਏਗਾ।
बैक में चलेगा वो। ये लो, ये लीवर चेंज हो गया।
ਲੀਵਰ ਚੇਂਜ ਹੋ ਗਿਆ, ਬੈਕ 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 ਗਿਆ। ਚਲੋ ਚਲਾਓ ਹੁਣ, ਬੈਕ ਗੇਅਰ ਪਾਤਾ ਜੀ, ਬੈਕ ਗੇਅਰ ਪਾਤਾ ਟਰਾਲੀ ਦਾ। ਪੀਟੀਓ ਦੇ ਚੱਕਰ ਉਹੀ ਰਹਿਣਗੇ। ਆ ਦੇਖੋ ਟਰੈਕਟਰ ਨੂੰ ਰੋਕਿਆ ਗਿਆ, ਬ੍ਰੇਕ ਲਾਏ ਗਏ ਟਰੈਕਟਰ ਦੇ, ਬ੍ਰੇਕ ਲਾ ਲੈ ਟਰੈਕਟਰ ਦੇ, ਬ੍ਰੇਕ ਲਾ ਲੈ, ਖਿੱਚ ਕੇ ਲੈ ਜਾਣ ਦੇ ਇਹਨੂੰ, ਬ੍ਰੇਕ ਲਾ ਲੈ ਟਰੈਕਟਰ ਦੇ, ਬ੍ਰੇਕ।
ਉਹ ਚੱਕੋ ਗਾੜੀ ਪਰ
ਦੇਖੋ ਕਿੱਡਾ ਤਗੜਾ ਜੁਗਾੜ ਕਰਤਾ ਰੇ ਭਾਈ ਹਰਿਆਣੇ ਕੇ ਛੋਰੋਂ ਨੇ। ਹਰਿਆਣੇ ਕੇ ਛੋਰੋਂ ਨੇ ਦੇਖੋ ਕਿਤਨਾ ਤਗੜਾ ਜੁਗਾੜ ਕਰ ਦਿਆ। ਜੋ ਮਰਜ਼ੀ ਭਰੋ, ਜਿੱਥੋਂ ਮਰਜ਼ੀ ਕੱਢੋ, ਜਿੱਥੇ ਮਰਜ਼ੀ ਤਾਰੋ ਇਹਨੂੰ। ਦੇਖੋ ਬੈਕ ਗੇਅਰ ਲਾ ਕੇ ਜਿੱਥੇ ਮਰਜ਼ੀ ਤੁਸੀਂ ਬੈਕ ਲਾਓ, ਉੱਚੇ ਥਾਂ, ਨੀਵੇਂ ਥਾਂ, ਜਿੰਨੀ ਮਰਜ਼ੀ ਜਿੰਨਾ ਮਰਜ਼ੀ ਵਜਨ ਪਾਓ। ਦੇਖੋ ਬਾੜ ਕਿੰਨੀ ਉੱਚੀ ਆ। ਤਕਨੀਕ ਤਕਨੀਕ ਨਾਲ ਇਹਨੂੰ ਜਿਹੜਾ ਮਰਜ਼ੀ ਟਰੈਕਟਰ ਤੁਸੀਂ, ਚਾਹੇ ਤੁਸੀਂ ਵੀਹ ਹਾਰਸ ਪਾਵਰ ਦਾ ਟਰੈਕਟਰ ਇਹਦੇ ਮੂਹਰੇ ਜੋੜ ਦਿਓ ਤੇ ਜਿੱਥੇ ਮਰਜ਼ੀ ਚੜਾ ਲਓ ਤੇ ਜਿੱਥੇ ਮਰਜ਼ੀ ਤਾਰ ਲਓ, ਜਿੱਥੋਂ ਮਰਜ਼ੀ ਕੱਢ ਲਿਓ। ਚਾਹੇ ਜਮਾ ਲੰਡੂ ਆਸ਼ਾ ਨਿੱਕਾ ਜਿਹੜਾ ਮਰਜ਼ੀ ਪਿੱਦੀ ਟਰੈਕਟਰ ਪਾ ਦਿਓ, ਉਹ ਵੀ ਇਹਨੂੰ ਜਿੱਥੇ ਤੁਸੀਂ ਕਹੋਗੇ ਉੱਥੇ ਲੈ ਜਾਊਗਾ।
ਫਿਫਟੀ ਟਰੈਕਟਰ ਕਿਹੜਾ ਹੁੰਦਾ ਓਏ?
ਪਿੱਦੀ ਟਰੈਕਟਰ ਜਮਾ ਨਿੱਕਾ ਜਿਹਾ ਹੁੰਦਾ, ਕਰਦਾ ਹੁੰਦਾ ਜਿਹੜਾ ਵੀਹ ਹਾਰਸ ਪਾਵਰ ਵਾਲਾ, ਚਾਹੇ ਦਸ ਹਾਰਸ ਪਾਵਰ ਦਾ ਲਾ ਦਿਓ, ਪੀਟੀਓ ਦੀ ਤਾਕਤ ਹੀ ਇੰਨੀ ਬਣ ਜਾਂਦੀ ਹੈ। ਲੈ ਵੀ ਮਿੱਤਰੋ,
ਟਰਾਲੀ ਕੇ ਅੰਦਰ ਕੇ ਫੈਕਟਰੀ ਕੇ
ਜਿਹਨੂੰ ਲੱਗੀ ਗੱਲਬਾਤ ਚੰਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਨੰਬਰ ਚੱਲੀ ਜਾਂਦੇ। ਹਾਂਜੀ ਹਾਂ, ਕਰ ਲੈ ਕਰ ਲੈ।
ਕਰ ਲਾ ਸ਼ੂਟ ਮੈਂ ਫਿਰ ਇਹਨੂੰ ਰੋਕ ਲੈ।
ਤੇ ਲਓ ਜੀ।
दिए हुए हैं, जैसे ये पैंतीस टन लेके कहीं पुल से उतर रही है तो ट्रैक्टर से ब्रेक लगाएंगे ना तो ये रुक नहीं पाएगी, तो ड्राइवर को खतरा रहता है इस चीज़ का, तो इस करके इसमें प्रेशर ब्रेक लगाए हैं।
ਹੂੰ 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 ਹੂੰ
जिस पैंतीस से चालीस टन पास है।
कितना वजन उठा लेगी? चालीस टन पास है।
हाँ जी।
ਠੀਕ ਹੈ।
ਘੋੜਾ ਹੀ ਹੈ ਮਾਨਾ, ਘੋੜਾ ਹੀ ਹੈ।
ਹਾਂ, ਘੋੜਾ ਹੀ ਹੈ।
ਹਾਂ।
ਤੇ ਅੱਛਾ, ਪੁਲ ਪਲ ਤੋਂ ਉਤਰਨ ਵਾਸਤੇ ਬ੍ਰੇਕ ਕੰਮ ਦਿੰਦੇ ਆ ਮਿੱਤਰੋ।
हाँ, जहाँ कहीं ऊपर से उतर रहे हैं ना तो ट्रैक्टर के बस की बात नहीं रहती ब्रेकों में, तो इसके ब्रेक लगेंगे तभी रुक पाएगी ये।
ਹਾਂ ਹੂੰ ਹੂੰ ਇਹ ਉਠਾ ਕਰ ਦਿਖਾਣਾ ਨੀਚੇ ਕਿਆ ਕਿਆ ਲਗਾ।
हाँ दिखाते हैं अभी उठा के दिखा।
ਠੀਕ ਜੀ, ਹੁਣ ਠਾ ਕੇ ਤੁਹਾਨੂੰ ਥੱਲੇ ਦਿਖਾਉਣੇ ਕੀ ਕੁਝ ਲੱਗਿਆ ਹੋਇਆ। ਇੱਕ ਸਾਲ ਦੀ ਫੁੱਲ ਗਾਰੰਟੀ ਹੈ, ਜਿੱਥੇ ਕਿਸੇ ਵੀ ਸਟੇਟ 'ਚ ਇਹਨਾਂ ਦੀ ਟਰਾਲੀ ਕੋਈ ਵੀ ਪ੍ਰੋਬਲਮ ਆਉਂਦੀ ਆ, ਇੱਕ ਸਾਲ ਦੀ ਫੁੱਲ ਗਾਰੰਟੀ ਹਰ ਚੀਜ਼ ਦੀ। ਡਬਲ ਜੈਕ ਲੱਗਿਆ ਹੋਇਆ, ਉੱਠ ਰਹੀ ਹੈ, ਤੁਹਾਨੂੰ ਥੱਲੇ ਸਾਰਾ ਦਿਖਾਉਣੇ ਆ ਕੀ ਕੀ ਲੱਗਿਆ ਹੋਇਆ ਪੁਰਜਾ ਹੀ, ਕਿੱਦਾਂ ਦੀਆਂ ਚੀਜ਼ਾਂ ਵਰਤੀਆਂ।
तो पेंटर
ਲਓ ਜੀ, ਡਬਲ ਜੈਕ ਲੱਗੇ ਹੋਏ ਆ, ਪ੍ਰੈਸ਼ਰ ਪਾਈਪਾਂ ਤੇ ਆਹ ਹੈਗਾ ਗੇਅਰ।
छोटे
ਇਹ ਗੇਅਰ ਟਰੱਕ ਵਾਲਾ ਕਿਹੜਾ ਗੇਅਰ ਹੈ?
हाँ, गड्डी गड्डी का गेयर है कंपनी का, टाटा का।
ਹੈ ਟਾਟਾ ਦਾ ਗੇਅਰ ਹੈ।
हाँ
ਠੀਕ ਹੈ, ਤੇ ਟਾਟਾ ਦਾ ਹੀ ਉਹ ਸਾਰਾ ਟਿਊਬ ਹਿੱਸਾ, ਸਾਰਾ ਸਿਸਟਮ ਹੈ।
सारा बड़े हैवी क्रॉस है ये, बड़े क्रॉस
ਆਹ ਦੇਖੋ, ਹਾਂ, ਪੂਰਾ ਹੈਵੀ ਕਰਾਸ ਹੈ। ਗਾਰੰਟੀ ਇੱਕ ਸਾਲ ਦੀ ਫੁੱਲ ਹਰ ਚੀਜ਼ ਦੀ, ਹਰ ਚੀਜ਼ ਦੀ ਫੁੱਲ ਗਾਰੰਟੀ ਹੈ ਇੱਕ ਸਾਲ ਦੀ ਜੀ।
फुल गारंटी है हर।
ਚੱਕੋ ਜੀ।